ਪਿਆਰੇ ਵਿਦਿਆਰਥੀਓ, ਸਾਡੇ ਅੱਜ ਸੱਤਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਔਰੰਗਜ਼ੇਬ ਦੇ ਜ਼ੁਲਮ।
ਅੱਜ ਅਸੀਂ ਪੜ੍ਹਾਂਗੇ ਜੀ ਅਧਿਆਇ ਸੱਤਵਾਂ, ਔਰੰਗਜ਼ੇਬ ਦੇ ਜ਼ੁਲਮ। ਹੈ ਹੈ ਸਭ ਜਗ ਪਰ।
1659 ਈਸਵੀ।
1600
ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਸ਼ਹਿਜ਼ਾਦਾ
69 ਈਸਵੀ ਦੇ, 59 ਈਸਵੀ ਦੇ ਵਿੱਚ ਦਿੱਲੀ ਦੇ ਤਖਤ ਤੇ ਇੱਕ ਸ਼ਹਿਜ਼ਾਦਾ ਬੈਠਾ।
ਬਾਦਸ਼ਾਹ ਪਿਤਾ
ਉਹ ਸ਼ਹਿਜ਼ਾਦਾ ਜਿਸ ਨੂੰ ਹਕੂਮਤ ਦੀ ਬਹੁਤ ਜ਼ਿਆਦਾ ਲਾਲਸਾ ਸੀ, ਉਸਨੇ ਹਕੂਮਤ ਦੀ ਲਾਲਸਾ ਦੇ ਚੱਕਰ ਵਿੱਚ ਆਪਣੇ ਪਿਤਾ, ਆਪਣੇ ਭਰਾਵਾਂ ਦਾ ਕਤਲ ਤੱਕ ਕਰ ਦਿੱਤਾ।
ਹਿੰਦੁਸਤਾਨ ਨੂੰ
ਇੱਕ ਅਜਿਹਾ ਸ਼ਹਿਜ਼ਾਦਾ ਜਿਸਨੇ ਆਪਣੇ ਫਾਦਰ ਨੂੰ ਵੀ ਮਾਰਤਾ, ਆਪਣੇ ਬ੍ਰਦਰਸ ਨੂੰ ਵੀ ਮਾਰਤਾ, ਸਭ ਨੂੰ ਮਾਰਤਾ ਹਕੂਮਤ ਲੈਣ ਲਈ, ਰਾਜ ਕਰਨ ਦੇ ਲਈ। ਉਸ ਸ਼ਹਿਜ਼ਾਦੇ ਦਾ ਨਾਮ ਸੀਗਾ ਔਰੰਗਜ਼ੇਬ। ਔਰੰਗਜ਼ੇਬ ਇੰਨਾ ਜ਼ਿਆਦਾ ਨਿਰਦਈ ਸੀ ਕਿ ਉਸਨੇ ਆਪਣੇ ਸਾਰੇ ਪਰਿਵਾਰ ਦਾ ਕਤਲ ਕਰ ਦਿੱਤਾ। ਤੇ ਉਸਦਾ ਇੱਕ ਬੜੀ ਸੋਚ ਉਹਦੀ ਸਪਸ਼ਟ ਸੀ, ਉਹ ਕਹਿੰਦਾ ਸੀ ਕਿ ਇੱਕ ਰਾਜ, ਇੱਕ ਧਰਮ, ਵੀ ਰਾਜ ਮੇਰਾ ਹੀ ਹੋਵੇ, ਔਰੰਗਜ਼ੇਬ ਦਾ ਰਾਜ ਤੇ ਧਰਮ ਹੋਵੇ ਸਿਰਫ ਮੁਸਲਿਮ।
ਦੀ ਲੜੀ
ਉਹ ਸਿੱਖਾਂ ਨੂੰ, ਹਿੰਦੂਆਂ ਨੂੰ ਖਤਮ ਕਰਨਾ ਚਾਹੁੰਦਾ ਸੀ। ਬੇਟਾ, ਕੋਈ ਵੀ ਜਿਹੜਾ ਧਾਰਮਿਕ ਗ੍ਰੰਥ ਹੈ, ਸ਼ਾਸਤਰ ਹੈ, ਤੁਸੀਂ ਆਪਣਾ ਧਰਮ ਛੱਡ ਕੇ ਤੇ ਸਾਡਾ ਧਰਮ ਕਬੂਲ ਕਰ ਲਓ।
ਅਤੇ ਸਰਕਾਰੀ
ਸੋ ਬਟ ਔਰੰਗਜ਼ੇਬ ਦੀ ਜਿਹੜੀ ਨੀਤੀਆਂ ਸੀਗੀਆਂ, ਉਹ ਬਹੁਤ ਜ਼ਿਆਦਾ ਗਲਤ ਸੀ। ਉਸਨੇ ਇਸ ਸੋਚ ਨੂੰ ਅੱਗੇ ਵਧਾਉਣਾ ਸ਼ੁਰੂ ਕੀਤਾ। ਉਸਨੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ, ਕਹਿ ਲਓ ਕਿ ਹਲਚਲ ਪੈਦਾ ਕਰ ਦਿੱਤੀ। ਉਸਨੇ ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਕਰਨਾ ਸ਼ੁਰੂ ਕਰਤਾ।
ਵਪਾਰੀਆਂ ਦੇ ਟੈਕਸ
ਜਦੋਂ ਉਸਨੇ ਆਪਣੇ ਪਰਿਵਾਰ ਨੂੰ ਖਤਮ ਕਰ ਦਿੱਤਾ ਤਾਂ ਗੱਦੀ ਉਸ ਨੂੰ ਮਿਲ ਗਈ।
ਖਤਮ ਵੀ ਕਰ
ਔਰੰਗਜ਼ੇਬ ਦਾ ਰਾਜ ਆ ਗਿਆ, ਪਰ ਉਹਦੇ ਰਾਜ ਦੇ ਵਿੱਚ ਕੋਈ ਵੀ ਸੁਖੀ ਨਹੀਂ ਸੀ। ਉਹ ਸਾਰੇ ਲੋਕਾਂ ਨੂੰ ਬਹੁਤ ਤੰਗ ਕਰਿਆ ਕਰਦਾ ਸੀ। ਉਸਨੇ ਕੀ ਕੀਤਾ ਕਿ ਹਿੰਦੂ ਧਰਮ ਦੇ ਲੋਕਾਂ ਨੂੰ ਉਸਨੇ ਟੈਕਸ ਜ਼ਿਆਦਾ ਲਗਾਉਣਾ ਸ਼ੁਰੂ ਕਰਤਾ, ਕੰਮ ਜ਼ਿਆਦਾ ਲੈਣਾ ਸ਼ੁਰੂ ਕਰਤਾ, ਪਰ ਜਿਹੜੇ ਮੁਸਲਿਮ ਸੀ ਉਹਨਾਂ ਦਾ ਟੈਕਸ ਬਿਲਕੁਲ ਮਾਫ ਕਰ ਦਿੱਤਾ, ਤਾਂ ਜੋ ਲੋਕ, ਹਿੰਦੂ ਧਰਮ ਦੇ ਲੋਕ ਆਪਣਾ ਧਰਮ ਛੱਡ ਕੇ ਮੁਸਲਿਮ ਧਰਮ ਕਬੂਲ ਕਰ ਲੈਣ।
ਪਰਗਨਾ ਖਿਦਰਾਬਾਦ।
ਇੱਕ ਪਾਸੇ ਹੁਣ ਹਿੰਦੂ ਧਰਮ ਦੇ ਲੋਕਾਂ ਵਾਸਤੇ ਆਪਣਾ ਰੁਜ਼ਗਾਰ ਸੀ ਤੇ ਦੂਸਰੇ ਪਾਸੇ ਇਹ ਟੈਕਸ।
ਬਾਦਸ਼ਾਹ ਦੇ ਹੁਕਮ
ਹਰ ਕੋਈ ਚਾਹੁੰਦਾ ਕਿ ਮੈਨੂੰ ਟੈਕਸ ਨਾ ਦੇਣਾ ਪਵੇ, ਚਾਹੁੰਦਾ ਹੈ ਨਾ ਕਿ ਮੈਨੂੰ ਟੈਕਸ ਨਾ ਦੇਣਾ ਪਵੇ। ਸੋ ਉਸ ਵੇਲੇ ਲੋਕਾਂ ਨੂੰ ਉਕਸਾਇਆ ਜਾਂਦਾ ਸੀ ਕਿ ਤੁਸੀਂ ਆਪਣਾ ਹਿੰਦੂ ਧਰਮ ਛੱਡ ਕੇ ਮੁਸਲਿਮ ਧਰਮ ਨੂੰ ਅਪਣਾ ਲਓ।
ਨਾਨਕ ਨਾਮ
ਸੋ ਉਸ ਸਮੇਂ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਸੀ। ਉਸਨੇ ਇਰਾਦਾ ਕਰ ਲਿਆ ਸੀ ਕਿ ਭਾਰਤ ਦੇ ਜਿੰਨੇ ਪਹੁੰਚਾਉਣ ਲੱਗੇ ਕਿ ਇਹ ਲੋਕ ਮਿਲ ਕੇ ਆਪ ਜੀ ਦੇ ਖਿਲਾਫ ਕੋਈ ਗਲਤ ਨੀਤੀਆਂ ਬਣਾ ਰਹੇ ਹੈ ਤੇ ਇਹ ਤੁਹਾਡੇ ਖਿਲਾਫ ਕੁਝ ਇਹੋ ਜਿਹੀਆਂ ਨੀਤੀਆਂ ਬਣਾ ਰਹੇ ਕਿ ਤੁਹਾਨੂੰ ਖਤਮ ਕਰਨਾ ਚਾਹੁੰਦੇ ਹੈ। ਪਰ ਅਜਿਹਾ ਕੁਝ ਨਹੀਂ ਸੀ। ਲੋਕ ਜਿਹੜੇ ਸੀ, ਉਹ ਗੁਰੂ ਸਾਹਿਬ ਨੂੰ ਸਿਰਫ ਆਪਣੇ ਦੁੱਖ ਸੁਣਾਉਣ ਜਾਂਦੇ ਸੀ, ਆਪਣੇ ਅੱਤਿਆਚਾਰਾਂ ਬਾਰੇ ਦੱਸਣ ਜਾਂਦੇ ਸੀ।
ਮਾਲਵੇ ਦੀ ਦੂਸਰੀ
ਪਰ ਕੋਈ ਵੀ ਅਜਿਹੀਆਂ ਨੀਤੀਆਂ ਨਹੀਂ ਬਣਾ ਰਹੇ ਸੀ। ਪਰ ਉਹਦੇ ਜਿਹੜੇ ਜਾਸੂਸ ਲੋਕ ਸੀ ਔਰੰਗਜ਼ੇਬ ਦੇ, ਉਹ ਗਲਤ ਖਬਰਾਂ ਜਿਹੜੀਆਂ ਸੀਗੀਆਂ, ਉਹ ਔਰੰਗਜ਼ੇਬ ਤੱਕ ਪਹੁੰਚਾ ਰਹੇ ਸੀ।
ਦੇ ਦਰਸ਼ਨ ਨੂੰ ਆਉਂਦੇ
ਸੋ ਇਤਿਹਾਸ ਗਵਾਹ ਹੈ ਕਿ ਜਦੋਂ ਲੋਕ ਇਕੱਠੇ ਹੋ ਕੇ ਖੜਦੇ ਆ, ਤਾਂ ਜੋ ਅਜਿਹੀ ਬਾਦਸ਼ਾਹੀ ਹੁੰਦੀ ਹੈ ਜਿਹੜੀ ਕਿ ਦੂਸਰਿਆਂ ਉੱਤੇ ਅੱਤਿਆਚਾਰ ਕਰਦੀ ਹੈ, ਲੋਕਾਂ ਨੂੰ ਪਰੇਸ਼ਾਨ ਕਰਦੀ ਹੈ, ਉਹਨਾਂ ਬਾਦਸ਼ਾਹੀਆਂ ਨੂੰ ਉਹ ਖਤਮ ਕਰ ਸਕਦੇ ਹੈ। ਜੇ ਤੁਹਾਡੇ ਅੰਦਰ ਏਕੇ ਦੀ ਭਾਵਨਾ ਹੋਏਗੀ, ਤੁਹਾਡੇ ਅੰਦਰ ਯੂਨਿਟੀ ਹੋਏਗੀ, ਤਾਂ ਤੁਸੀਂ ਵੀ ਕਿਸੇ ਗਲਤ ਚੀਜ਼ ਨੂੰ ਹਟਾ ਸਕਦੇ ਹੋ, ਉਹਨਾਂ ਦੇ ਖਿਲਾਫ ਜਾ ਸਕਦੇ ਹੋ। ਤੇ ਉਸ ਵੇਲੇ ਸਿਰਫ ਸਿੱਖ ਧਰਮ ਅਜਿਹੀ ਕੌਮ ਸੀ ਜਿਨ੍ਹਾਂ ਨੇ ਡਟ ਕੇ ਇਸ ਚੀਜ਼ ਦਾ ਮੁਕਾਬਲਾ ਕੀਤਾ। ਲੋਕ ਇਕੱਠੇ ਹੋਏ, ਸਿੱਖ ਧਰਮ ਨੇ ਇਸ ਚੀਜ਼ ਦਾ ਮਿਲ ਕੇ ਵਿਰੋਧ ਕੀਤਾ ਤੇ ਇਸ ਦੇ ਖਿਲਾਫ ਜਿਹੜਾ ਉਹ ਜੰਗ ਕਰਨ ਦੇ ਲਈ ਉਹਨਾਂ ਨੇ ਆਪਣੀਆਂ ਨੀਤੀਆਂ ਸ਼ੁਰੂ ਕੀਤੀਆਂ। ਜਦੋਂ ਉਹਨਾਂ ਨੂੰ ਲੱਗਾ ਕਿ ਲੋਕ ਸੱਚਮੁੱਚ ਬਹੁਤ ਦੁਖੀ ਹਨ, ਉਸ ਵੇਲੇ ਸਿੱਖਾਂ ਨੇ ਅੱਗੇ ਆ ਕੇ ਹਿੰਦੂ ਧਰਮ ਬਚਾਉਣ ਦੇ ਲਈ ਜਿਹੜਾ ਉਹ ਬਹੁਤ ਕੋਸ਼ਿਸ਼ਾਂ ਕੀਤੀਆਂ, ਬਹੁਤ ਸ਼ਹਾਦਤਾਂ ਦਿੱਤੀਆਂ।
ਸਾਮਰਾਜ ਵਿੱਚ